ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਆਹ ਕੁਝ ਨਵੀਆਂ ਸਕੀਵੀਆਂ ਨੇ। ਜੇ ਕਿਸੇ ਨੇ ਔਡਰ ਦੇਣਾ ਹੋਵੇ ਤੇ ਜ਼ਰੂਰ ਦੇ ਸਕਦਾ ਹੈ ਸਾਨੂੰ। ਆਹ ਡਿਫਰੈਂਟ ਟਾਈਪ ਆਫ ਸਕੀਵੀਜ਼ ਨੇ, ਦੇਖੋ। ਇੱਕ ਆ ਯੈਲੋ ਤੇ ਬਲੂ ਮਿਕਸ ਆ, ਇਹਨਾਂ ਦੇ ਡਬਲ ਬਾਰਡਰ ਹੋਣਗੇ ਤੁਹਾਨੂੰ। ਆਹ ਦੇਖੋ ਜੀ, ਪੂਰੀ ਫਿਨਿਸ਼ਿੰਗ ਆ ਚੰਗੇ ਤਰੀਕੇ ਦੇ ਨਾਲ। ਨੈਕਸਟ ਸਾਡੇ ਕੋਲ ਆਏਗੀ ਆ ਔਰੇਂਜ ਰੈੱਡ ਜੀ ਕਲਰ ਦੀ। ਇਹ ਦੇਖੋ, ਹੱਥ ਦੇ ਨਾਲ ਬੁਣਤੀਆਂ ਪਈਆਂ ਨੇ ਇਹਨਾਂ ਦੀਆਂ, ਡਬਲ ਬਾਰਡਰ ਨੇ ਸਾਰਿਆਂ ਨੇ। ਬਹੁਤ ਹੀ ਜ਼ਿਆਦਾ ਪਿਆਰਾ ਕਲਰ ਤੇ ਬਹੁਤ ਹੀ ਜ਼ਿਆਦਾ ਪਿਆਰੇ ਤਰੀਕੇ ਨਾਲ ਬਣੀਆਂ ਨੇ। ਜੇ ਕਿਸੇ ਨੇ ਔਡਰ ਕਰਨੀ ਹੋਣ, ਸਾਨੂੰ ਜ਼ਰੂਰ ਦੱਸਿਓ। ਨੈਕਸਟ ਆ ਜਾਂਦੀ ਆ ਯੈਲੋ ਕਲਰ ਦੇ ਵਿੱਚ। ਇਹਦੇ 'ਚ ਵੀ ਹੱਥਾਂ ਦੇ ਨਾਲ ਜਿਹੜੀ ਬੁਣਤੀਆਂ ਪਈਆਂ ਨੇ, ਡਬਲ ਬਾਰਡਰ ਇਹਦੇ 'ਚ ਵੀ ਮਿਲ ਜੇਗਾ ਤੁਹਾਨੂੰ। ਬਾਹਾਂ 'ਚ ਪਲੱਸ ਗਲੇ 'ਚ ਵੀ ਡਬਲ ਬਾਰਡਰ ਆ, ਮਤਲਬ ਕਿ ਪੂਰੀ ਫਿਨਿਸ਼ਿੰਗ ਦੇ ਨਾਲ ਇਹ ਸਾਰੀਆਂ ਬਣਾਈਆਂ ਨੇ। ਤੁਸੀਂ ਬੈਕ ਸਾਈਡ ਚੈੱਕ ਕਰੋ, ਇਹਦੀ ਪੂਰੀ ਬੁਣਤੀ ਜੀ ਜਿਹੜੀ ਆ ਭਰੀ ਪਈ ਆ ਬੈਕ ਸਾਈਡ ਤੇ, ਦੇਖੋ। ਬੇਨਤੀ ਕਰਦੇ ਹਾਂ, ਜੇ ਕਿਸੇ ਨੂੰ ਵੀ ਇਹੋ ਜਿਹੀਆਂ ਸਕੀਵੀਆਂ ਚਾਹੀਦੀਆਂ ਨੇ, ਬੇਬੀ ਸੈੱਟ, ਫਰੋਕਸ ਬੱਚਿਆਂ ਦੀਆਂ, ਅਡਲਟ ਸਵੈਟਰ, ਜੈਕਟਸ, ਸਕੀਵੀਆਂ, ਜੇ ਕਿਸੇ ਵੀ ਤਰੀਕੇ ਦੀ ਬਣਾਉਣੀ ਹੈ ਤਾਂ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ, ਮੈਨੂੰ ਕਮੈਂਟ ਕਰੋ, ਤੁਹਾਨੂੰ ਆਪਾਂ ਆਪਣਾ ਨੰਬਰ ਦੇਵਾਂਗੇ ਅਤੇ ਤੁਹਾਡੇ ਔਡਰ ਜਿਹੜੇ ਆ ਤੁਹਾਡੇ ਘਰ ਪਹੁੰਚਾਵਾਂਗੇ। ਧੰਨਵਾਦ ਜੀ।